ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੀ ਪ੍ਰਿੰਟ ਸੂਟ ਲੈ ਕੇ ਆਈ ਹਾਂ ਪਿਉਰ Pashmina ਦੇ ਉੱਪਰ। 1200, 1250 ਰੇਂਜ ਦੇ ਸਾਰੇ ਆਰਟੀਕਲ ਰਹਿਣਗੇ ਤੇ Rasiya Brand ਦੀ ਰਹੂਗੀ। ਸਾਰੀ ਪਿਉਰ Pashmina ਨੇ ਤੇ ਸਿਰਫ ਗਿਣਤੀ ਦੇ ਸੂਟ ਨੇ। ਜਿਹੜੀਆਂ ਭੈਣਾਂ ਨੂੰ ਇਹ ਵਿਦਆਊਟ ਦੁਪੱਟਾ ਰਹਿਣਗੇ, ਜਾਣੀ ਕਿ ਇਹਨਾਂ ਦੇ ਨਾਲ ਕੋਈ ਵੀ ਦੁਪੱਟਾ ਨਹੀਂ ਹੋਊਗਾ। ਜੇ ਤੁਸੀਂ ਦੁਪੱਟਾ ਅਲੱਗ ਤੋਂ ਰੈਡੀ ਕਰਵਾਉਣਾ ਤਾਂ ਰੈਡੀ ਹੋ ਜਾਊਗਾ ਜੀ, ਤੇ ਬਾਕੀ ਇਹ ਰਹਿਣਗੇ ਆਲ ਓਵਰ ਵਿਦਆਊਟ ਦੁਪੱਟਾ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਕਈ ਭੈਣਾਂ ਦੇ ਇਹ ਮੈਸੇਜ ਆ ਜਿਨ੍ਹਾਂ ਤੱਕ ਨਿਊ ਵੀਡੀਓ ਜਾ ਰਹੀਆਂ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਹੀ ਦਿਆਂ, ਕਈ ਵਾਰੀ ਆਪਾਂ ਦੱਸਣਾ ਭੁੱਲ ਵੀ ਜਾਂਦੇ ਆ। ਸੋ ਮੇਰਾ ਜਿਹੜੇ ਹੈਗਾ ਵਾ ਪਿੰਡ ਆ ਜੀ, ਇਹ ਭੈਣੀ ਰੋੜਾ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਆ ਜਾਂਦਾ, ਪੱਖੋਵਾਲ ਦੇ ਨਾਲ ਆ ਇਹ, 1 ਕਿਲੋਮੀਟਰ ਦੀ ਦੂਰੀ ਤੇ ਭੈਣੀ ਰੋੜਾ ਪਿੰਡ ਆ। ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰਨਾ ਚਾਹੁੰਦੇ ਹੋ, ਮੋਸਟ welcome ਆ, ਜਦੋਂ ਮਰਜ਼ੀ ਆ ਕੇ ਤੁਸੀਂ ਕਰ ਸਕਦੇ ਹੋ ਵਿਜ਼ਿਟ। ਬਸ ਆਉਣ ਤੋਂ ਪਹਿਲਾਂ ਇੱਕ ਕਾਲ ਜ਼ਰੂਰ ਕਰਕੇ ਆਇਓ ਤਾਂ ਕਿ ਤੁਹਾਨੂੰ ਅਸੀਂ ਅਟੈਂਡ ਕਰ ਸਕੀਏ ਤੇ ਤੁਹਾਡਾ ਇੰਨੀ ਦੂਰ ਗੇੜਾ ਨਾ ਲੱਗੇ। ਤੇ ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ ਸਾਰੀ। ਜਿੰਨੀ ਵੀ ਪੇਮੈਂਟ ਦਾ ਮੈਥਡ ਆ, ਆਨਲਾਈਨ ਹੋਊਗਾ, Google Pay, PhonePe, bank transfer, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਲਓ ਜੀ, ਦਿਖਾਉਣੀ ਆ ਅੱਜ ਦੇ ਪ੍ਰਿੰਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਆਲ ਓਵਰ Pashmina, ਇਹ ਪਿਉਰ Pashmina ਜਿਹੜਾ ਲਾਈਟ weight ਹੋ, ਜਿਹੜਾ ਦੁਪੱਟਿਆਂ ਦੇ ਨਾਲ 2-2000 ਤੱਕ ਵਿਕਿਆ ਤੇ ਵਿਦਆਊਟ ਦੁਪੱਟਾ 1200, 1300, 1400 ਤੱਕ ਤੇ ਵੱਡੇ ਤੋਂ ਵੱਡੀਆਂ ਬੁਟੀਕਸ ਤੇ 1500 ਤੱਕ ਵੀ ਸੇਲ ਹੋਇਆ। ਬਟ ਇੰਨਾ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਆਇਆ ਸੂਟ ਤਾਂ ਮਿਲਿਆ ਸਿਰਫ 6 ਜਾਂ 7 ਸੂਟ ਮਿਲੇ ਆ ਇਹ ਆਪਾਂ ਨੂੰ, ਪਰ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਦੇ ਵਿੱਚ ਮਿਲੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਅੱਧ ਰੇਟ ਤੇ ਆ ਗਿਆ, ਇੰਨਾ ਜ਼ਿਆਦਾ ਡਿਸਕਾਊਂਟ ਆ ਗਿਆ। ਬ੍ਰਾਂਡ ਦਾ ਆਰਟੀਕਲ ਆ, ਸਮਝ ਲਓ ਲੋਟ ਉਹਨਾਂ ਨੇ ਕੱਢ ਦਿੱਤਾ ਵਾ, ਲਾਸਟ ਉਹਨਾਂ ਕੋਲ ਪੀਸ ਸੀਗੇ ਇਹ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਪ੍ਰਿੰਟਿੰਗਾਂ ਚੈੱਕ ਕਰ ਲਓ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਪਿਆਰੀਆਂ ਪ੍ਰਿੰਟਿੰਗਾਂ ਨੇ ਲੈ ਕੇ ਆਏ ਆ ਅੱਜ ਦੀ ਵੀਡੀਓ ਦੀਆਂ। ਪੂਰੇ ਖਿਲ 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 ਕਰਦੇ ਪ੍ਰਿੰਟ ਨੇ ਤੇ ਬਹੁਤ ਸੋਹਣਾ ਫੈਬਰਿਕ ਆ, ਬਿਲਕੁਲ ਲਾਈਟ weight, ਕੋਈ ਲੋ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ। ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰੀਮੀਅਮ ਸਾਰਾ ਸਟੱਫ ਲੱਗਿਆ। ਗਰੰਟੀ ਦੇ ਨਾਲ ਆ ਕੇ ਜਿਹੜੀਆਂ ਭੈਣਾਂ ਨੇ ਲਏ ਹੋਣੇ ਆ, ਉਹਨਾਂ ਨੇ ਵੀ 1500, 1400, 1300 ਰੇਂਜਾਂ ਦੇ ਵਿੱਚ ਲਏ ਹੋਣੇ ਆ। ਤੇ ਜੇ ਕੋਈ ਭੈਣ ਹੁਣ ਵੀ ਇਹ ਲੈ ਕੇ ਕਿਸੇ ਵੀ ਸ਼ਾਪ ਤੇ ਚਲੀ ਜਾਵੇ ਤਾਂ ਵੀ ਇਹ ਰੇਟ ਦੇ ਵਿੱਚ ਇਹ ਵਾਲੇ ਆਰਟੀਕਲ ਨਹੀਂ ਮਿਲਣੇ ਹੈਗੇ। ਪਰ ਸੂਟ ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ ਕਿ ਸਿਰਫ ਆਪਣੇ ਕੋਲ ਲਿਮਟਿਡ ਜਿਹੇ ਆਏ ਨੇ, ਕਿਉਂਕਿ ਉੱਥੇ ਵੀ ਲਾਸਟ ਸਟਾਕ ਸੀ, ਰਿਪੀਟ ਤਾਂ ਹੁਣ ਕੁਝ ਵੀ ਨਹੀਂ ਹੈਗਾ। ਇਹ ਵੀ ਲਾਸਟ ਪੀਸ ਸੀਗੇ ਜਿਹੜਾ ਕਿ ਉਹਨਾਂ ਨੇ ਲੋਟ ਦੇ ਵਿੱਚ ਕੱਢ ਦਿੱਤੇ ਨੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਨੂੰ ਮਿਲੇ ਨੇ।
ਆ ਲਓ ਜੀ, ਨੈਕਸਟ ਕਲਰ। ਇਹਦੇ ਵਿੱਚ ਕਲਰ ਬਹੁਤ ਸੋਹਣੇ ਆਏ ਨੇ, ਕਲਰ ਬਹੁਤ ਹੀ ਵਧੀਆ, ਬਹੁਤ ਸੋਹਣੇ। ਜਿਹੜੀ ਮਰਜ਼ੀ ਏਜ ਦੇ ਵਿੱਚ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਨਾ ਤਾਂ ਜ਼ਿਆਦਾ ਇਹ ਸਾਰੀ ਮਿਕਸ ਜੀ ਪ੍ਰਿੰਟਿੰਗ ਆ, ਕੋਈ ਆਏਂ ਨਹੀਂ ਵੀ ਵੱਡੇ ਵੱਡੇ ਫਲਾਵਰਸ ਨੇ, ਮਿਕਸ ਜੀ 3D printing ਹੋਈ ਹੋਈ ਆ। ਇਹ ਹੈਗਾ ਪੀਚ ਕਲਰ ਦੇ ਉੱਪਰ, ਪੀਚ ਗਾਜਰੀ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਸਿਰਫ ਇਹਦੀ ਆਹ ਵਾਲੀ ਟੋਨ ਚੇਂਜ ਹੋਊਗੀ, ਬਾਕੀ ਸਾਰੀ ਪ੍ਰਿੰਟਿੰਗ ਸੇਮ ਰਹੂਗੀ। ਆ ਲਓ ਜੀ, ਇਹਦੀ ਪ੍ਰਿੰਟਿੰਗ ਆ ਜਾਊਗੀ ਇਹਦੀ ਜਗ੍ਹਾ ਤੇ ਗ੍ਰੇ। ਪਰ ਇਹ ਵਾਲੇ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਹੁਣ ਵੀ ਨਹੀਂ ਤੁਹਾਨੂੰ ਮਿਲਣੇ। ਪੂਰੀ 5 ਮੀਟਰ ਦੀ ਪ੍ਰੋਪਰ ਕੱਟ ਮਿਲੂਗੀ ਤੇ ਪੂਰਾ ਵਧੀਆ, ਜਾਣੀ ਕਿ ਇਹ ਸਾਰਾ ਫਰੈਸ਼ ਹੈਗਾ ਵਾ ਸਾਰਾ, ਜੋ ਵੀ ਇਹਦਾ ਸਟੱਫ ਆ ਪੂਰਾ 5 ਮੀਟਰ ਦਾ, ਕੋਈ ਇਹ ਨਹੀਂ ਵੀ ਕੱਟ ਪੀਸ ਨੇ ਜਾਂ ਕੁਝ ਵੀ ਆ। ਪੂਰਾ ਵਧੀਆ ਲੋਟ ਕੱਢਿਆ ਵਾ ਰਸ਼ੀਆ ਨੇ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਸੋ ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜਾ ਥਰਡ ਇਹਦੇ ਵਿੱਚ ਆਊਗਾ ਕਲਰ, ਉਹ ਆਊਗਾ ਪਿੰਕ। ਇਹ ਸਮਝ ਲਓ ਆਪਾਂ ਨੂੰ ਇੱਕ ਹੀ ਸੈੱਟ ਮਿਲਿਆ ਵਾ, ਪਰ ਇਹਦੇ ਪੀਸ ਆਪਣੇ ਕੋਲ ਦੋ ਦੋ ਨੇ। ਜਿਹੜਾ ਵੀ ਕਲਰ ਤੁਸੀਂ ਲਓਗੇ ਨਾ, ਜਾਣੀ ਕਿ ਦੋ ਦੋ ਪੀਸ ਮਿਲ ਜਾਣਗੇ। ਵੀਡੀਓ ਤਾਂ ਅੱਜ ਦੀ ਮੈਂ ਲੈ ਕੇ ਆਈ ਹਾਂ ਬਿਲਕੁਲ ਹੀ ਛੋਟੀ ਜੀ, ਬਟ ਇਹ ਜਿਹੜਾ ਸਟੱਫ ਲੈ ਕੇ ਆਈ ਹਾਂ ਤੇ ਜਿਹੜੀ ਇਹ ਰੇਂਜ ਲੈ ਕੇ ਆਈ ਹਾਂ, ਇਹ ਰੇਂਜ ਨਹੀਂ ਤੁਹਾਨੂੰ ਮਿਲਣੀ ਹੈਗੀ ਕਿਤੋਂ ਵੀ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਲਓ ਜੀ, ਇੱਕ ਮਿਲੂਗਾ ਪਿੰਕ ਕਲਰ। ਬਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਸਿਰਫ ਆਹ ਵਾਲਾ ਸ਼ੇਡ ਆ ਜਿੱਥੇ ਪਿੰਕ ਤੁਹਾਨੂੰ ਦਿਖ ਰਿਹਾ, ਸਿਰਫ ਇਹ ਵਾਲਾ ਸ਼ੇਡ ਚੇਂਜ ਹੋਊਗਾ, ਬਾਕੀ ਸਾਰੀ ਪ੍ਰਿੰਟਿੰਗ ਸੇਮ ਰਹੂਗੀ। ਸਾਰੀ ਪ੍ਰਿੰਟਿੰਗ ਦੇਖੋ, ਪਿੰਕ ਆ ਇਹ, ਪਿੰਕ ਕਲਰ ਦਾ ਸੇਮ ਸੂਟ ਦੋ ਸੂਟ ਨੇ ਆਪਣੇ ਕੋਲ ਦੋਨਾਂ ਦੇ, ਤੇ ਦੋਨੇ ਹੀ ਲਾਸਟ ਇਹ ਉਹਨਾਂ ਕੋਲ ਸਟਾਕ ਸੀਗਾ ਤੇ ਲਾਸਟ ਸਿਰਫ ਡੰਡੇ ਇਹਨਾਂ ਦੇ ਬਚੇ ਸੀ। ਜਿਹੜੀ ਕਟਿੰਗ ਦੋ ਦੋ ਸੂਟਾਂ ਦੀ ਸੀ, ਆਪਾਂ ਦੋਨੇ ਦੋਨੇ ਲੈ ਲਏ ਨੇ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਪਿਓਰ ਪਸ਼ਮੀਨਾ, ਇੰਨਾ ਸੋਹਣਾ ਸਟੱਫ ਆ, ਤੁਹਾਡੇ ਹੱਥਾਂ 'ਚ ਆਊਗਾ, ਤੁਸੀਂ ਖੁਦ ਖੁਸ਼ ਹੋਗੇ। ਇੱਕ ਸੂਟ ਮੰਗਾ ਕੇ ਦੇਖ ਲਿਓ, ਸੈਕਿੰਡ ਸੂਟ ਤੁਸੀਂ ਖੁਦ ਆਰਡਰ ਕਰੋਗੇ ਵੀ ਜੇ ਹੋਰ ਮਿਲਦਾ ਤਾਂ ਸਾਨੂੰ ਹੋਰ ਦੇ ਦਿਓ। ਇੰਨਾ ਸੋਹਣਾ ਸਟੱਫ ਆ, ਮੈਂ ਬਾਰ-ਬਾਰ ਤਾਂ ਹੀ ਰਿਪੀਟ ਕਰ ਰਹੀ ਹਾਂ ਇਹ ਚੀਜ਼ ਨੂੰ। ਬਹੁਤ ਸੋਹਣੀ ਕਲੈਕਸ਼ਨ ਆਈ ਆ। ਤੇ ਜਿਵੇਂ ਕਿ ਆਹ ਗ੍ਰੇ ਕਲਰ ਆ, ਗ੍ਰੇ ਕਲਰ ਦੇ ਵੀ ਸੇਮ ਆਪਣੇ ਕੋਲ ਦੋ ਸੂਟ ਮਿਲਣਗੇ, ਸੇਮ ਸੂਟ ਦੋ ਮਿਲਣਗੇ ਆਪਣੇ ਕੋਲ, ਦੋਨੇ ਹੀ ਕਲਰ ਸੇਮ ਰਹਿਣਗੇ। ਪ੍ਰਿੰਟਿੰਗ ਤਾਂ ਤਿੰਨੇ ਸੂਟਾਂ ਦੀ ਸੇਮ ਆ, ਜਸਟ ਥੋੜਾ ਥੋੜਾ ਕਲਰ ਚੇਂਜ ਹੋ ਰਿਹਾ। ਕਿਸੇ ਦਾ ਬੇਸ ਗ੍ਰੇ ਆ ਰਿਹਾ, ਕਿਸੇ ਦਾ ਪਿੰਕ ਆ ਰਿਹਾ, ਕਿਸੇ ਦਾ ਪੀਚ ਆ ਰਿਹਾ। ਤਿੰਨ ਕਲਰਾਂ ਦੇ ਉੱਪਰ ਇਹ ਵਾਲਾ ਡਿਜ਼ਾਈਨ ਆਇਆ ਵਾ ਤੇ ਪਰ ਬਹੁਤ ਹੀ ਸੋਹਣਾ ਆਇਆ। ਆ ਲਓ, ਜਿਹੜਾ ਇਹ ਪੀਚ ਕਲਰ ਆ, ਇਹ ਵੀ ਆਪਣੇ ਕੋਲ ਦੋ ਸੂਟ ਮਿਲਣਗੇ। ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ, ਪੀਚ ਸਿੰਗਲ ਹੀ ਆ, ਪੀਚ ਵਾਲਾ ਸਿੰਗਲ ਆ ਜੀ, ਪਿੰਕ ਵਾਲੇ ਤਿੰਨ ਪੀਸ ਨੇ। ਜਿਹੜਾ ਮੈਂ ਲਾਸਟ ਤੇ ਪਿੰਕ ਦਿਖਾ ਰਹੀ ਆ, ਇਹਦੇ ਤਿੰਨ ਪੀਸ ਮਿਲ ਜਾਣਗੇ। ਜਿਹੜਾ ਪੀਚ ਦਿਖਾਇਆ, ਇਹ ਸਿੰਗਲ ਹੀ ਪੀਸ ਮਿਲੂਗਾ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਗ੍ਰੇ ਦੋ ਮਿਲ ਜਾਣਗੇ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇੱਕ ਆਇਆ ਆਪਣੇ ਕੋਲ ਮੈਚਿੰਗ, ਮੈਚਿੰਗ ਦੇ ਵਿੱਚ ਦੋ ਕਲਰ ਆਏ ਨੇ, ਦੋਨੇ ਹੀ ਬਹੁਤ ਸੋਹਣੇ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆ ਲਓ, ਇਹ ਰਹੂਗਾ ਮਜੈਂਟਾ ਸ਼ੇਡ ਦੇ ਉੱਪਰ, ਨਾਲ ਇਹਦੀ ਮੈਚਿੰਗ ਰਹੂਗੀ ਬਾਟਮ।
ਲਓ ਜੀ, ਮੈਚਿੰਗ ਰਹੂਗੀ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਤੇ ਨੈਕਸਟ ਇਹਦੇ ਵਿੱਚ ਆਪਣੇ ਕੋਲ ਆਇਆ ਵਾ ਬਲੂ ਸ਼ੇਡ। ਦੋਨੋਂ ਇਹਦੇ ਵੀ ਦੋ ਹੀ ਸ਼ੇਡ ਨੇ, ਦੋ ਇਹਦਾ ਸਿੰਗਲ ਸਿੰਗਲ ਪੀਸ ਹੀ ਹੈ। ਇਹਦੇ ਵਿੱਚ ਆਪਣੇ ਕੋਲ ਕੋਈ ਅਦਰ ਪੀਸ ਨਹੀਂ ਹੈਗਾ, ਸਿਰਫ ਦੋ ਹੀ ਲਾਸਟ ਪੀਸ ਨੇ ਇਹ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਮੈਚਿੰਗ, ਤਾਂ ਮੈਚਿੰਗ ਲੈ ਸਕਦੇ ਹੋ। ਦੋਨਾਂ ਦੇ ਕਲਰ ਰਹਿਣਗੇ ਡਾਰਕ, ਬਟ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਆਲ ਓਵਰ ਸੂਟ, ਉਹਨਾਂ ਲਈ ਸਭ ਤੋਂ ਬੈਸਟ ਕਲੈਕਸ਼ਨ ਆ ਆਹ। ਜਾਣੀ ਕਿ ਇਹ ਜਾਂਦੇ ਮੌਸਮ 'ਚ ਖਰੀਦ ਰਹੇ ਹੋ, ਪਰ ਖੁਸ਼ੀ ਇੰਨੀ ਹੋਊਗੀ ਨਾ ਜਦੋਂ ਤੁਹਾਡੇ ਹੱਥਾਂ 'ਚ ਇਹ ਵਾਲਾ ਸਟੱਫ ਇਹ ਰੇਂਜ ਦੇ ਵਿੱਚ ਪਹੁੰਚਣਾ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਸਕੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ, ਜਸਟ ਇਹ ਸਿਰਫ ਇੱਕ ਸੈੱਟ ਆਪਣੇ ਕੋਲ ਰਿਪੀਟ ਆਇਆ ਜਿਹੜਾ ਹਨਾ, ਇੰਨਾ ਸੋਹਣਾ ਆਇਆ, ਜਾਣੀ ਕਿ ਇਹਦੇ ਬਾਰੇ ਜੋ ਵੀ ਕਹਾਂ ਘੱਟ ਹੀ ਰਹੂਗਾ। ਪਰ ਫਿਰ ਵੀ ਮੈਂ ਉਹੀ ਭੈਣਾਂ ਨੂੰ ਕਹਿ ਰਹੀ ਹਾਂ ਕਿ ਜਿਹੜੀਆਂ ਪ੍ਰੀਮੀਅਮ ਵਧੀਆ ਸਟੱਫ ਪਾਉਣਾ ਲਾਈਕ ਕਰਦੀਆਂ ਨੇ, ਪਰ ਉਦੋਂ ਮਹਿੰਗੀਆਂ ਰੇਂਜਾਂ ਆਪਾਂ ਲਾਉਂਦੇ ਆ, ਹੁਣ ਘੱਟ ਰੇਂਜ ਦੇ ਵਿੱਚ ਉਹੀ ਸਟੱਫ ਤੁਹਾਨੂੰ ਮਿਲ ਰਿਹਾ। ਪ੍ਰਾਈਸ ਇਹ ਕੁਝ ਵੀ ਨਹੀਂ ਹੈਗੀ, ਅੱਧ 'ਚ ਚਲਿਆ ਗਿਆ ਪ੍ਰਾਈਸ ਇਹਨਾਂ ਦਾ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੇਂ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।